ਕਾਰ ਮੇਲਾ ਜਿਹੜਾ ਅਸੀਂ ਅਮਰਗੜ੍ਹ ਲਾਉਂਦੇ ਆ, ਕਾਫੀ ਫੇਮਸ ਹੋ ਰਿਹਾ ਵੈਸੇ, ਬਹੁਤ ਲੋਕਾਂ ਨੂੰ ਪਤਾ ਵੀ ਲੱਗ ਰਿਹਾ ਇਸ ਚੀਜ਼ ਦਾ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਅਮਰਗੜ੍ਹ ਆਪਾਂ ਲਾਉਂਦੇ ਆ। ਅਗਲਾ ਮੇਲਾ ਜਿਹੜਾ ਅਸੀਂ 9 ਮਾਰਚ ਨੂੰ ਲਾ ਰਹੇ ਹਾਂ, ਜਿਹੜੀ ਮਹੀਨੇ ਦੇ ਦੂਜੇ ਐਤਵਾਰ ਲਾਇਆ ਕਰਾਂਗੇ।
ਇਹ ਵੀ ਤੁਸੀਂ ਇੱਥੋਂ 50,000 ਰੁਪਏ ਤੋਂ ਵੀ ਕਾਰ ਲੈ ਕੇ ਜਾ ਸਕਦੇ ਹੋ ਨਾ ਬਾਈ ਜੀ।
ਹਾਂਜੀ ਹਾਂ, ਹਾਂਜੀ
ਆਲਟੋ ਹੋ ਗਈ, ਫੋਰਚੂਨਰ ਹੋ ਗਿਆ, ਸਵਿਫਟਾਂ ਹੋ ਗਈਆਂ, ਹਰੇਕ ਤਰ੍ਹਾਂ ਦੀ ਕਾਰ ਯਾਨੀ ਕਿ ਇੱਥੇ ਮਿਲੂਗੀ।
ਹਾਂਜੀ ਹਾਂ, ਬਿਲਕੁਲ ਹਰੇਕ ਤਰ੍ਹਾਂ। ਹਾਂਜੀ ਹਾਂ, ਡਿਜ਼ਾਇਰ, ਸਿਆਜ਼, ਸਿਆਜ਼ ਨਹੀਂ ਮਿਲਦੀ ਲੈ ਮਾਰਕੀਟ 'ਚ।
ਠੀਕ
ਬਹੁਤ ਘਰੇਲੂ ਗੱਡੀਆਂ, ਗਾਹਕਾਂ ਦੀਆਂ ਗੱਡੀਆਂ, ਸਾਡੀਆਂ ਆਪਦੀਆਂ ਗੱਡੀਆਂ ਬਹੁਤ ਪੜਤੇ ਦੇ ਵਿੱਚ ਤੁਹਾਨੂੰ ਮਿਲਣਗੀਆਂ।
ਠੀਕ ਹੈ ਜੀ, ਠੀਕ ਆ,
ਔਰ ਲੋਨ ਫੈਸਿਲਿਟੀ ਮੌਕੇ 'ਤੇ, ਮਤਲਬ ਬੈਂਕ ਵਾਲੇ ਬੈਠੇ ਨੇ, ਨਾਲ ਦੀਆਂ 2 ਘੰਟੇ 'ਚ ਅਸੀਂ ਲੋਨ ਕਰਵਾ ਕੇ।
ਠੀਕ ਹੈ ਜੀ।
ਇਹ ਹੈਗੀ ਆ 1,07,000 ਰੁਪਈਆ ਜੀ, 1,05,000 ਦੀ ਦੇ ਦੇਣਗੇ। 2007 ਮਾਡਲ ਗੱਡੀ ਆ, LXI ਹੈ।
ਠੀਕ ਹੈ, ਲੱਖ ਲੁੱਖ ਚ ਮਿਲ ਜੂ ਮੈਨੂੰ ਲੱਗਦਾ ਜੇ ਆਪਾਂ ਜ਼ਿਆਦੇ ਪ੍ਰੈਸ਼ਰ ਪਾਈਏ ਨਾ ਜੀ।
ਹੋ ਸਕਦਾ, ਹੋ ਸਕਦਾ, ਕਰ ਲਾਂਗੇ ਨਾ, ਪਾਓ ਪਾਓ ਪ੍ਰੈਸ਼ਰ, ਆਪਾਂ ਕਰਦੇ ਆ, ਕੋਈ ਨਹੀਂ।
ਚੱਲਣੇ।
S10 ਹੈਗੀ ਇਹ, ਬਲੈਕ ਕਲਰ ਤਾਂ ਮਿਲਦੀ ਓ ਨਹੀਂ ਮਾਰਕੀਟ 'ਚ।
ਹਾਂਜੀ, ਬਲੈਕ ਨਹੀਂ ਮਿਲਦੀ, ਸਹੀ ਗੱਲ ਹੈ ਜੀ।
ਬਲੈਕ ਕਲਰ, ਵਾਈਟ ਕਲਰ ਸਾਡੇ ਕੋਲ ਉਹ ਖੜੀ ਆ, 35 37,000 ਚੱਲੀ ਸੀ, 29,000 ਚੱਲੀ ਸੀ। ਇਹੋ ਜਿਹੀਆਂ ਗੱਡੀਆਂ ਬਹੁਤ ਵਧੀਆ ਵਧੀਆ ਕਾਰਾਂ ਖੜੀਆਂ ਨੇ।
ਇਹ 80,000 ਰੁਪਏ ਦੀ, ਯਾਨੀ ਕਿ ਬਈ ਜੇ ਤੁਸੀਂ ਇੱਥੇ ਆਓਗੇ ਤੁਹਾਨੂੰ ਹਰੇਕ ਮੁੱਲ ਦੀ ਕਾਰ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ।
70 75,000 ਦੀ ਮਿਲ ਜਾਣੀ ਹੈ ਜੀ। ਆਹ ਕਰੇਟਾ ਦੇਖੋ ਤੁਸੀਂ, ਦੇਖੋ ਹਨਾ, ਪਹਿਲੇ ਨਾਂ ਦੀ ਗੱਡੀ ਆ, ਪੰਜਾਬ ਨੰਬਰ।
ਕਰੇਟਾ ਆ ਗਈ ਜੀ, ਪੰਜਾਬ ਨੰਬਰ। ਠੀਕ ਆ।
ਮਤਲਬ ਬਹੁਤ ਗੱਡੀਆਂ ਇਹੋ ਜਿਹੀਆਂ ਹੈਗੀਆਂ ਨੇ ਜਿਹੜੀਆਂ ਮਤਲਬ ਮਾਰਕੀਟ 'ਚ ਦੇਖਣ ਨੂੰ ਨਹੀਂ ਮਿਲਦੀਆਂ, ਗਾਇਬ ਹੀ ਹੋਈਆਂ ਪਈਆਂ ਨੇ।
ਅੱਛਾ ਜੀ, K10 ਆ ਗਈ।
ਆਹ ਆਲਟੋ ਫਿਰ ਖੜੀ 22,000 ਚੱਲੀ ਸੀ, ਦੇਖੋ 16 ਮਾਡਲ ਗੱਡੀ, ਪਹਿਲੇ ਨਾਂ ਦੀ ਗੱਡੀ ਆ, 22,000 ਹੀ ਚੱਲੀ ਆ, ਨਾਲ ਦੇ ਟਾਇਰ।
ਅੱਛਾ ਜੀ, ਠੀਕ ਹੈ ਜੀ। ਪਹਿਲੇ ਨਾ ਲੈ ਵੀ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੈਗੀ। ਜਿਹੜੇ ਜਿਹੜੇ ਮੇਰੇ ਵੀਰ ਬਈ ਆਪਦੀਆਂ ਕਾਰਾਂ ਵੇਚਣੀਆਂ ਚਾਹੁੰਦੇ ਨੇ ਜਾਂ ਫਿਰ ਬਈ ਘਰੇਲੂ ਕਾਰਾਂ ਖਰੀਦਣੀਆਂ ਚਾਹੁੰਦੇ ਨੇ, ਤਾਂ ਬਈ ਤੁਹਾਡੇ ਲਈ ਲੱਗ ਚੁੱਕਿਆ ਜੀ ਕਾਰਾਂ ਦਾ ਮੇਲਾ। ਕਿਉਂ ਬਈ ਜੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ, ਵਧੀਆ।
ਠੀਕ ਹੈ ਜੀ। ਕਿੱਥੇ ਖੜੇ ਆਪਾਂ ਇਸ ਟਾਈਮ ਜੀ?
ਅੱਜ ਆਪਾਂ ਜੀ ਕਾਰ ਮੇਲਾ ਜਿਹੜਾ ਅਸੀਂ ਅਮਰਗੜ੍ਹ ਲਾਉਂਦੇ ਆ, ਕਾਫੀ ਫੇਮਸ ਹੋ ਰਿਹਾ ਵੈਸੇ, ਬਹੁਤ ਲੋਕਾਂ ਨੂੰ ਪਤਾ ਵੀ ਲੱਗ ਰਿਹਾ ਇਸ ਚੀਜ਼ ਦਾ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਅਮਰਗੜ੍ਹ ਆਪਾਂ ਲਾਉਂਦੇ ਆ। ਅਗਲਾ ਮੇਲਾ ਜਿਹੜਾ ਅਸੀਂ 9 ਮਾਰਚ ਨੂੰ ਲਾ ਰਹੇ ਹਾਂ, ਜਿਹੜੀ ਮਹੀਨੇ ਦੇ ਦੂਜੇ ਐਤਵਾਰ ਲਾਇਆ ਕਰਾਂਗੇ। ਇਹ ਜਾਣੀ ਅਸੀਂ ਮਹੀਨੇ ਦੇ ਲਾਸਟ ਐਤਵਾਰ ਲਾਇਆ ਗਾ, ਤਾਂ ਮਹੀਨੇ ਦੇ ਦੂਜੇ ਐਤਵਾਰ ਤੁਹਾਨੂੰ ਬਹੁਤ ਘਰੇਲੂ ਗੱਡੀਆਂ, ਗਾਹਕਾਂ ਦੀਆਂ ਗੱਡੀਆਂ, ਸਾਡੀਆਂ ਆਪਦੀਆਂ ਗੱਡੀਆਂ ਬਹੁਤ ਪੜਤੇ ਦੇ ਵਿੱਚ ਤੁਹਾਨੂੰ ਮਿਲਣਗੀਆਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਠੀਕ ਆ,
ਔਰ ਲੋਨ ਫੈਸਿਲਿਟੀ ਮੌਕੇ 'ਤੇ, ਮਤਲਬ ਬੈਂਕ ਵਾਲੇ ਬੈਠੇ ਨੇ, ਨਾਲ ਦੀਆਂ 2 ਘੰਟੇ 'ਚ ਅਸੀਂ ਲੋਨ ਕਰਵਾ ਕੇ ਦੇ ਰਹੇ ਹਾਂ ਜੀ, ਸਰਟੀਫਾਈਡ ਰਿਪੋਰਟ।
ਠੀਕ ਹੈ ਜੀ, ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਕਰਦੇ ਮੇਲਾ ਲਾ?
ਇਹ ਮੇਲਾ ਚੌਥਾ ਜੀ ਸਾਡਾ, ਵੈਸੇ ਸਾਨੂੰ 25 ਸਾਲ ਹੋ ਗਏ ਇਸ ਫੀਲਡ ਦੇ ਵਿੱਚ, ਇਹ ਚੌਥਾ ਮੇਲਾ ਸਾਡਾ ਇਹ।
ਠੀਕ ਹੈ ਜੀ, ਠੀਕ ਹੈ ਜੀ। ਇਹ ਉਰੇ ਕਿਵੇਂ ਮੇਲਾ ਲਾਇਆ ਜੀ, ਕੀ ਲੋੜ ਪੈ ਗਈ ਸੀ ਆਪਾਂ ਨੂੰ ਇਹ ਜੀ?
ਇਹ ਆ ਜਿਹੜਾ ਆਪਣਾ ਏਰੀਆ ਜੀ, ਇਹ ਮਤਲਬ ਜਿਵੇਂ ਆਪਾਂ ਇਧਰੋਂ ਲਾ ਲਈਏ ਸੰਗਰੂਰ ਤੋਂ ਨਾਭਾ, ਪਟਿਆਲਾ ਜਾਂ ਭਾਦਸੋਂ, ਮਲੇਰਕੋਟਲਾ, ਅਹਿਮਦਗੜ੍ਹ, ਸ਼ੇਰਪੁਰ, ਬਰਨਾਲਾ, ਇਹ ਏਰੀਏ 'ਚ ਕੋਈ ਵੀ ਕਿਤੇ ਵੀ ਕੋਈ ਮਤਲਬ ਮੇਲੇ ਵਾਂਗੂ ਨਹੀਂ ਲੱਗਦਾ ਹੈਗਾ।
ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ ਹਾਂਜੀ।
ਮੰਨ ਲਓ ਜੇ ਆਪਾਂ ਇੱਕ ਜਗ੍ਹਾ ਤੇ ਜਾਂਦੇ, ਉੱਥੇ 10 ਗੱਡੀਆਂ ਦੇਖ ਲੂ ਬੰਦਾ, 20 ਦੇਖ ਲੂ, ਇੱਥੇ ਤੁਹਾਨੂੰ ਗੱਲ ਜੀ ਨਹੀਂ ਬਣਦੀ।
ਸਹੀ ਗੱਲ ਹੈ, ਉਹ ਗੱਲ ਜੀ ਨਹੀਂ ਬਣਦੀ ਹੈਗੀ ਜੀ। ਦੇਖ, ਹਾਂ, ਗੱਲ ਹੀ ਨਹੀਂ ਬਣਦੀ ਹੈ।
ਇੱਥੇ ਤੁਹਾਨੂੰ 200 ਗੱਡੀ ਦੇਖਣ ਨੂੰ ਮਿਲਦੀ ਆ ਇੱਕ ਪਲੇਟਫਾਰਮ ਤੇ।
ਠੀਕ ਹੈ ਜੀ। ਆਪਣੇ ਕੋਲੇ ਕਿੰਨੀਆਂ ਗੱਡੀਆਂ ਹੋਣਗੀਆਂ ਇਸ ਟਾਈਮ ਉਰੇ ਅੱਜ ਦੀ ਡੇਟ?
ਲਗਭਗ 200 ਤੋਂ ਉੱਪਰ ਗੱਡੀ ਹੋ ਚੁੱਕੀ ਹੋਣੀ ਹੈ ਮੇਰੇ ਖਿਆਲ, ਵਧੀ ਜਾ ਰਹੀਆਂ ਨੇ, ਪਿੱਛੇ ਨੂੰ ਆਈ ਜਾਂਦੀਆਂ ਨੇ, ਆਈ ਜਾਂਦੀਆਂ ਨੇ, ਗਾਹਕ ਆਈ ਜਾਂਦੇ ਨੇ, ਲਾਈ ਜਾਂਦੇ ਨੇ।
ਠੀਕ ਹੈ ਜੀ। ਰੇਟ ਕਿਵੇਂ ਹੁੰਦਾ ਗੱਡੀਆਂ ਦਾ ਜਾਂ ਆਪਾਂ ਰੇਟ ਦੀ?
ਹਾਂਜੀ, ਰੇਟ ਬਿਲਕੁਲ ਜੈਨੂਨ, ਅਸੀਂ ਪਹਿਲਾਂ ਨੈਗੋਸ਼ੀਏਬਲ ਸਾਰਾ ਕਰਕੇ ਦੇਖਦੇ ਹਾਂ ਵੀ ਕਿੱਥੇ ਤੱਕ ਗੱਡੀ ਦੇਣੀ ਆ ਪਾਰਟੀ ਨੇ। ਤੇ ਜਿਹੜੇ ਸਾਡੇ ਆਪਣੇ ਨੇ ਉਹ ਬਿਲਕੁਲ ਜੈਨੂਨ ਨੇ ਆਪਦੀ ਗੱਡੀਆਂ।
ਠੀਕ ਹੈ ਜੀ, ਠੀਕ ਹੈ ਜੀ।
ਤੁਸੀਂ ਦੇਖ ਰਹੇ ਹੋ ਵੀ ਗੱਡੀਆਂ ਤੁਸੀਂ ਅਲਟੋ ਮੰਨ ਲਓ ਇੱਕ ਦੋ ਗੱਡੀਆਂ ਤੁਹਾਨੂੰ ਕਿਤੇ ਵੇਖਣ ਨੂੰ ਮਿਲਣਗੀਆਂ, ਤੁਹਾਨੂੰ 20 ਗੱਡੀਆਂ ਮਿਲ ਜਾਣਗੀਆਂ।
ਆਲਟੋ ਹਨਾ ਜੀ, ਆਲਟੋ ਹੋ ਗਈ, ਫੋਰਚੂਨਰ ਹੋ ਗਿਆ, ਸਵਿਫਟਾਂ ਹੋ ਗਈਆਂ, ਹਰੇਕ ਤਰ੍ਹਾਂ ਦੀ ਕਾਰ ਯਾਨੀ ਕਿ ਇੱਥੇ ਮਿਲੂਗੀ।
ਹਾਂਜੀ ਹਾਂਜੀ ਹਾਂ, ਬਿਲਕੁਲ ਹਰੇਕ ਤਰ੍ਹਾਂ। ਹਾਂਜੀ ਹਾਂ, ਡਿਜ਼ਾਇਰ, ਸਿਆਜ਼, ਸਿਆਜ਼ ਨਹੀਂ ਮਿਲਦੀ ਲੈ ਮਾਰਕੀਟ 'ਚ, ਸਾਡੇ ਕੋਲ ਤਿੰਨ ਆਈ ਹੋਈਆਂ ਨੇ ਇੱਥੇ।
ਠੀਕ, ਸਹੀ ਗੱਲ, ਸਹੀ ਗੱਲ ਹੈ ਜੀ। ਘਰੇਲੂ ਗੱਡੀਆਂ ਕਿੰਨੀਆਂ ਹੋਣਗੀਆਂ ਉਰੇ, ਕਿੰਨੀਆਂ?
ਘਰੇਲੂ ਗੱਡੀ, ਘਰੇਲੂ ਗੱਡੀਆਂ ਲਗਭਗ ਸਾਡੇ ਕੋਲੇ ਜਾਣੀ 60-40 ਦੀ, ਜਿਵੇਂ 60% ਸਾਡੀਆਂ ਗੱਡੀਆਂ ਨੇ ਜਾਂ ਸਾਡੇ ਡੀਲਰ ਭਰਾਵਾਂ ਦੀਆਂ ਗੱਡੀਆਂ ਨੇ, 40% ਸਾਡੇ ਕੋਲੇ ਗਾਹਕਾਂ ਦੀਆਂ ਗੱਡੀਆਂ ਹੁੰਦੀਆਂ ਨੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਅਗਲੇ ਵਾਰ ਤਾਂ ਮੈਨੂੰ ਲੱਗਦਾ ਅੱਧੋ ਅੱਧ ਹੋ ਜਾਊਗਾ ਇਹ ਕੰਮ, ਹਨਾ ਜੀ?
ਭਰ ਜਾਣਾ, ਹੋਰ ਵਧੀ ਜਾਣਾ ਜੀ, ਵਧੀ ਜਾਣਾ। ਬਹੁਤ ਪਿਆਰ ਦਿੰਦੇ ਨੇ ਲੋਕ, ਬਹੁਤ ਵਿਸ਼ਵਾਸ ਕਰਦੇ ਨੇ ਸਾਡੇ ਤੇ, ਪਰ ਸਾਡੀ ਵੀ ਜ਼ਿੰਮੇਵਾਰੀ ਵੱਧ ਜਾਂਦੀ, ਅਸੀਂ ਵੀ ਥੋੜ੍ਹਾ ਜਿਹਾ ਉਸ ਚੀਜ਼ ਨੂੰ ਦੇਖਦੇ ਹਾਂ ਵੀ ਕੰਮ ਸਹੀ ਕਰਕੇ ਦਈਏ ਜਿੰਨਾ ਹੋ ਸਕਦਾ।
ਠੀਕ ਹੈ ਜੀ, ਠੀਕ ਹੈ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਆਹ ਤੁਹਾਡੇ ਸਾਹਮਣੇ ਦੇਖੋ, ਗੱਡੀਆਂ ਹਾਲੇ ਵੀ ਆਈ ਜਾ ਰਹੀਆਂ ਨੇ।
ਆਈ ਜਾਂਦੇ, ਸਹੀ ਗੱਲ ਆ ਬਾਈ, ਦੇਖ ਸਕਦੇ ਹੋ ਬਾਈ ਜੀ। ਇਹ ਲੋਨ ਕਿਵੇਂ ਹੁੰਦਾ ਜੇ ਆਪਾਂ ਉਹਦੀ ਗੱਲਬਾਤ ਕਰੀਏ ਲੋ?
ਹਾਂਜੀ ਹਾਂ, ਲੋਨ ਦੇ ਅਸੀਂ ਜਿਵੇਂ ਡਾਕੂਮੈਂਟ ਹਰੇਕ ਬੰਦੇ ਨੂੰ ਕਹਿੰਦੇ ਹਾਂ ਅਸੀਂ ਵੀ ਹਰ ਵੀਡੀਓ ਦੇ ਵਿੱਚ ਤੁਸੀਂ ਨਾਲ ਲੈ ਕੇ ਆਇਓ, ਜਿਵੇਂ Aadhaar card, PAN card, bank statement 6 ਮਹੀਨਿਆਂ ਦੀ, ਇੱਕ ਕੋ ਐਪਲੀਕੈਂਟ ਤੇ ਆਪਣਾ ਜਿਹੜਾ ਬਿਜ਼ਨਸ ਪ੍ਰੂਫ ਹੁੰਦਾ ਨਾ ਕੁਛ ਨਾ ਕੁਛ ਵੀ ਅਸੀਂ ਕੀ ਕਰ ਰਹੇ ਹਾਂ ਕੰਮ ਕਰ।
ਠੀਕ ਹੈ ਜੀ। ਹਾਂਜੀ ਹਾਂਜੀ, ਬਿਜ਼ਨਸ ਪ੍ਰੂਫ ਕੀ ਕਰ ਰਹੇ ਆ? ਠੀਕ ਹੈ ਜੀ,
ਜੇ ਸਿਬਲ ਦੇ ਵਿੱਚ ਕੋਈ ਪ੍ਰੋਬਲਮ ਹੈਗੀ ਤਾਂ ਉਹ ਸਾਨੂੰ ਦੱਸਣ ਕਲੀਅਰ ਵੀ ਪ੍ਰੋਬਲਮ ਹੈ, ਕਿਉਂਕਿ ਸਾਡੇ ਕੋਲ ਇਹੋ ਜਿਹੀਆਂ ਬੈਂਕਾਂ ਵੀ ਹੈਗੀਆਂ ਨੇ ਜਿਹੜੀਆਂ ਘੱਟ ਸਿਬਲ 'ਤੇ ਵੀ ਲੋਨ ਕਰ ਦਿੰਦੀਆਂ ਨੇ।
ਠੀਕ ਆ ਜੀ, ਠੀਕ ਹੈ ਜੀ।
ਹਾਂਜੀ ਹਾਂ,
ਲੈ ਵੀ ਜਿਹੜੇ ਮੇਰੇ ਵੀਰਾਂ ਦਾ ਬਾਈ ਕਿਤੇ ਵੀ ਨਹੀਂ ਹੋ ਰਿਹਾ ਲੋਨ, ਇੱਥੇ ਆ ਜਾਓ ਨਹੀਂ, ਇੱਥੇ ਹੋ ਸਕਦਾ, ਗਰੰਟੀ ਹੈ ਨਹੀਂ ਕੋਈ, ਜਾਣੀ ਕਿ ਫਿਰ ਕਿਤੇ ਵੀ ਨਹੀਂ ਹੁੰਦਾ।
ਹੋ ਸਕਦਾ। ਹਾਂ, ਜੇ ਇੱਥੇ ਨਹੀਂ ਹੁੰਦਾ ਫਿਰ ਕਿਤੇ ਵੀ ਨਹੀਂ ਹੋਣਾ,
ਸਹੀ ਗੱਲ ਹੈ ਜੀ।
ਇਹ ਗੱਲ ਦੀ ਗਰੰਟੀ।
ਲੈ ਵੀ ਤੁਸੀਂ ਇੱਥੋਂ 50,000 ਰੁਪਏ ਤੋਂ ਵੀ ਕਾਰ ਲੈ ਕੇ ਜਾ ਸਕਦੇ ਹੋ ਨਾ ਬਾਈ ਜੀ, ਮਿਲ ਜੂ 50?
ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ। ਜਿਵੇਂ 100% ਵਾਲੀ ਗੱਡੀ ਹੁੰਦੀ ਹੈ ਨਾ, ਜਿਵੇਂ 100% ਲੋਨ ਵਾਲੀ ਜੀ, ਉਹਦੇ 'ਚ ਇਹ ਹੋ ਜਾਂਦਾ ਵੀ 50,000 ਤੁਹਾਡੇ ਦੇ ਕੋਲੇ ਫਿਰ ਵੀ ਚਾਹੀਦਾ, ਇੰਸ਼ੋਰੈਂਸ, RC ਦਾ ਖਰਚਾ, ਫਾਈਲ ਚਾਰਜ ਵਗੈਰਾ, ਉਹ ਚੀਜ਼ਾਂ ਕਰਾਉਣੀਆਂ ਪੈਂਦੀਆਂ ਨੇ, ਆਪਣੀ ਜੇਬ 'ਚੋਂ ਕਰਾਉਣੀਆਂ ਪੈਂਦੀਆਂ ਨੇ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ,
ਅਗਲਾ ਕਹਿੰਦਾ 100% ਲੋਨ ਹੁੰਦਾ, ਇਹ ਸੋਚ ਕੇ ਆ ਜਾਂਦਾ ਵੀ ਕੁਛ ਨਹੀਂ ਦੇਣਾ, ਪਰ ਇੰਨੇ ਕੁ ਰੁਪਈਏ ਫਿਰ ਵੀ ਤੁਹਾਨੂੰ ਆਪਣੀ ਜੇਬ 'ਚ ਚਾਹੀਦੇ ਨੇ ਤੁਹਾਨੂੰ।
ਠੀਕ ਹੈ, ਠੀਕ ਹੈ ਜੀ। ਇਹ ਕਾਰ ਆ ਗਈ ਜਿਵੇਂ ਹਨਾ ਜੀ, ਉਰੇ ਪੰਜਾਬ ਨੰਬਰ ਜ਼ਿਆਦੇ ਨੇ ਕਾਰਾਂ ਮੈਂ ਦੇਖਿਆ ਨਾ ਜੀ।
ਹਾਂਜੀ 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 ਹਾਂ, ਇਹ ਤੁਸੀਂ ਲਗਭਗ 90% ਗੱਡੀ ਤੁਹਾਨੂੰ ਇੱਥੇ ਪੰਜਾਬ ਨੰਬਰ ਮਿਲੂਗੀ।
ਪੰਜਾਬ ਨੰਬਰ ਮਿਲੂਗੀ, ਸਹੀ ਗੱਲ ਹੈ ਜੀ।
17 ਮਾਡਲ ਗੱਡੀ ਹੈ ਇਹ, ਫਸਟ ਓਨਰ ਹੈ, 90,000 ਚੱਲੀ ਹੋਈ ਹੈ।
ਠੀਕ ਹੈ ਜੀ,
ਦੇਖੋ ਬਹੁਤ ਸੋਹਣੀ ਕਾਰ ਹੈ, ਦੇਖੋ ਬਹੁਤ ਵਧੀਆ।
ਠੀਕ ਹੈ ਜੀ।
ਅਲਾਏ ਲੂਏ ਦੇਖੋ ਕਿੰਨੇ ਸੋਹਣੇ ਪਏ ਨੇ, ਟਾਇਰ ਟੂਰ ਨਵੇਂ ਨੇ।
ਤੇ ਰੇਟ ਇਹਦਾ ਕਿੰਨਾ ਮੰਗਿਆ ਰੇਟ ਜੀ?
ਇਹਦਾ ਜੀ 5.5।
5.5 ਲੱਖ ਮੰਗਿਆ ਹੋਇਆ ਜੀ।
ਹਾਂਜੀ ਹਾਂ, ਇੰਸ਼ੋਰੈਂਸ ਇਹਦੀ ਹਜੇ ਪਈ ਆ।
ਲੈ ਇਹ ਘਰੇਲੂ ਗੱਡੀ ਹੈ ਜਾਂ ਫਿਰ ਆਪਣੀ ਗੱਡੀ ਹੈ ਜੀ?
ਘਰੇਲੂ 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 ਗੱਡੀ। ਹਾਂਜੀ ਹਾਂ, ਘਰੇਲੂ ਗੱਡੀ, ਘਰੇਲੂ ਗੱਡੀ, ਬਿਲਕੁਲ ਬਿਲਕੁਲ।
ਘਰੇਲੂ ਗੱਡੀ ਹੈ ਬਈ, ਦੇਖ ਸਕਦੇ ਹੋਗੇ। ਬਾਕੀ ਹੋ ਜੂ ਮੌਕੇ ਤੇ ਮਾਨਤਾਨ। ਇਹ ਉੱਚਾ ਮਾਡਲ ਆ ਗਈ ਗੱਡੀ ਨਾ ਜੀ,
ਇਹ ਹਾਂਜੀ, ਇਹ ਸਾਡੇ ਕਿਸੇ ਡੀਲਰ ਭਰਾ ਦੀ ਆਈ ਆ ਗੱਡੀ ਇਹ, ਵਧੀਆ 19 ਮਾਡਲ ਕਾਰ ਆ ਇਹ।
19 ਮਾਡਲ, ਸਹੀ, ਠੀਕ ਹੈ ਜੀ।
ਲੈ ਗੱਡੀ ਦਾ ਰੇਟ ਦੇਖ ਲਓ ਕੀ ਆ, 4,75,000।
ਅੱਧੋ ਅੱਧ ਦੇ ਵਿੱਚ ਆ ਜੇ ਦੇਖਿਆ ਜਾਵੇ, ਅੱਧੇ ਤੋਂ ਵੀ ਘੱਟ ਚ ਹੋ ਗਿਆ ਨਾ ਜੀ।
ਹਾਂਜੀ ਹਾਂ, ਹੋਰ ਯਾਰ ਕਿੱਥੇ ਮਿਲਦੀਆਂ?
18 19 ਮਾਡਲ ਕਾਰ ਹੈਗੀ।
ਮਤਲਬ ਰੇਟ ਤੁਹਾਨੂੰ ਜੈਨੂਅਨ ਜੀ ਮਿਲਣਗੇ, ਰੇਟ ਜ਼ਿਆਦਾ ਤੁਹਾਨੂੰ ਇਸ ਤਰ੍ਹਾਂ ਦੇ ਨਹੀਂ ਮਿਲਣਗੇ ਵੀ ਜਿਹੜੇ ਬਹੁਤ ਊਈਂ ਨਜਾਇਜ਼ ਹੀ ਵੱਡੀਆਂ ਮੰਡੀਆਂ 'ਚ ਜਾਂ ਹੋਰ ਆਪਣੇ ਆਦਤ ਹੁੰਦੀ ਵੀ ਹੋਰ ਘੱਟ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਗਾਹਕ ਦਾ ਹੁੰਦਾ ਹੈ, ਸਹੀ ਗੱਲ ਹੈ ਜੀ।
ਨੁਕਸਾਨ ਕਿਹਦਾ ਹੁੰਦਾ? ਗਾਹਕ ਦਾ ਹੀ ਹੁੰਦਾ, ਬਾਹਲਾ ਮੰਗੇ ਤੇ। ਮੰਨ ਲਓ ਇੱਕ ਗੱਡੀ ਮੈਂ 6 ਲੱਖ ਦੀ ਦੇਣੀ ਆ, ਮੈਂ 7 ਲੱਖ ਮੰਗ ਲਿਆ, ਗਾਹਕ ਦੇ ਮਨ 'ਚ ਕੀ ਆਊ, 6.5 ਲਾ ਕੇ ਦੇਖ ਲੈਂਦੇ ਹਾਂ, ਮੇਰਾ ਤਾਂ ਫਾਇਦਾ ਹੀ ਹੋ ਗਿਆ 50,000 ਦਾ।
6.5 ਲੱਖ ਦੇਖ ਲੈਂਦੇ ਆ, ਸਹੀ ਗੱਲ ਹੈ। ਪਹਿਲੀ ਉਹਨਾਂ ਕੁ ਮੰਗ ਲਿਆ ਨਾ, ਜਾਣੀ ਕਿ ਜਾਇਜ਼ ਮੰਗ ਲਈ ਜੀ।
ਹਾਂ ਜੀ ਹਾਂ, ਜਾਇਜ਼ ਮੰਗੋ।
ਇਹ ਸਨਰੂਫ ਵਾਲੇ ਆ ਗਏ ਜੀ, 2014 ਮਾਡਲ।
ਆਹ ਦੇਖੋ ਸਨਰੂਫ ਵਾਲੀ 2014, ਇਹ ਟੌਪ ਮਾਡਲ ਹੋਂਡਾ ਮਿਲਦੀ ਨਹੀਂ ਜਲਦੀ ਇਹ ਜੇ ਲੈਣ ਜਾਈਏ।
ਠੀਕ ਹੈ ਜੀ। ਗੱਡੀ ਪੂਰੀ ਓਕੇ ਆ ਨਾ, ਗੱਡੀਆਂ ਸਾਫ਼ ਗੱਡੀਆਂ ਹੋਣਗੀਆਂ ਜਿਹੜੀਆਂ ਹੋਣਗੀਆਂ ਜੀ।
ਰੇਟ ਵੀ ਜਾਇਜ਼ ਆ, 455, ਪੂਰੀ ਓਕੇ ਜਮਾਂ ਹੀ ਜੀ, ਖੁੱਲੀ ਹੋਣੀ ਆ ਗੱਡੀ ਇਹ।
ਖੁੱਲੀ ਗੱਡੀ ਆ, ਦੇਖੋ ਦੇਖੋ ਗੱਡੀ।
ਲੈ ਵੀ ਮਿੱਤਰੋ ਦੇਖ ਸਕਦੇ ਹੋ, ਐਦਾਂ ਦੀਆਂ ਗੱਡੀਆਂ ਮਿਲਣਗੀਆਂ ਬਸ ਤੁਹਾਨੂੰ ਇੱਥੇ ਹਨਾ।
ਹਾਂਜੀ ਹਾਂ, ਸਨਰੂਫ ਵਾਲੀ ਮਿਲਦੀ ਨਹੀਂ ਜਲਦੀ, ਤੁਸੀਂ ਇਹ ਦੇਖੋ।
ਹਾਂ ਜੀ, ਟਾਇਰ ਟੂਰ ਵਧੀਆ ਪਏ ਨੇ, ਟਾਇਰ ਟੂਰ ਵੀ।
ਮੈਂ ਤਾਂ ਅਸੀਂ ਬਹੁਤ ਭਾਲਦੇ। ਟਾਇਰ ਵਧੀਆ ਲਾਏ ਨਵੇਂ, ਵਧੀਆ ਟੌਪ ਮਾਡਲ ਹੈ ਨਾ ਜੀ।
ਹਾਂਜੀ ਹਾਂਜੀ, ਟੌਪ ਮਾਡਲ ਗੱਡੀ ਹੈ ਜੀ।
ਡੀਜ਼ਲ ਚ ਆ।
ਠੀਕ ਹੈ ਜੀ। ਡੀਜ਼ਲ ਹੋ ਗਿਆ, ਪੈਟਰੋਲ ਹੋ ਗਿਆ, CNG ਵਾਲੀਆਂ ਹੋ ਗਈਆਂ, ਹਰੇਕ ਤਰ੍ਹਾਂ ਦੀ ਗੱਡੀ ਮਿਲੂਗੀ ਨਾ ਜੀ।
ਹਾਂਜੀ ਹਾਂ, ਹਰੇਕ ਤਰ੍ਹਾਂ ਦੀ, ਹਰੇਕ ਤਰ੍ਹਾਂ ਦੀ, ਹਰੇਕ ਪਰਮਿਟ ਵਾਲੀ ਆ ਦੇਖੋ।
ਇਹ ਟੈਕਸੀ ਆ ਗਈ ਹੈ ਨਾ ਜੀ।
ਆ ਸਾਡੇ ਭਰਾ ਮੰਗਦੇ ਰਹਿੰਦੇ ਨੇ ਵੀ ਪਰਮਿਟ ਵਾਲੀ ਗੱਡੀ ਚਾਹੀਦੀ ਹੈ, ਪਰਮਿਟ ਵਾਲੀ ਲੈ ਲਓ।
ਲੈ ਵੀ ਪਰਮਟ ਵਾਲੀ ਗੱਡੀ ਦੇਖ ਸਕਦੇ ਹੋ।
22 ਮਾਡਲ ਹੈ।
ਇਹ ਔਰ ਆ ਗਈ ਜੀ।
ਔਰ ਹਾਂਜੀ ਹਾਂਜੀ, ਵਿਦ CNG ਆ।
ਲੈ ਵੀ ਵਿਦ CNG ਆ ਗਈ।
ਪੈਟਰੋਲ ਤੇ ਬਹੁਤ ਸੋਹਣੀ ਐਵਰੇਜ ਦਿੰਦੀ ਹੈ, 20-22 ਦੀ ਐਵਰੇਜ ਕੱਢੀ ਜਾਂਦੀ ਹੈ ਪੈਟਰੋਲ।
ਠੀਕ ਹੈ ਜੀ। ਲੈ ਵੀ ਕੇ ਆ ਗਈ, ਪੰਜਾਬ ਨੰਬਰ ਆ।
ਹਾਂ, ਪੋਲੋ ਸਾਡੇ ਕੋਲ ਪਿੱਛੇ ਵੀ ਦੇਖੀ ਆ ਤੁਹਾਨੂੰ ਜੀ, 12 ਮਾਡਲ ਹੈ, 14, ਜਮੀ ਨਵੀਂ ਗੱਡੀ ਹੈ ਜੀ, ਬਹੁਤ ਸੋਹਣੀ ਕਾਰ ਹੈ।
ਹਾਂਜੀ, ਜਮੀ ਨਵੀਂ ਪਈ ਆ ਗੱਡੀ ਹੈ ਨਾ ਜੀ, ਕਿਸੇ ਪਾਸੇ ਨੁਕਸ ਕੋਈ ਨਹੀਂ ਹੈਗਾ ਜੀ।
14 ਮਾਡਲ, ਓਨਰ ਸੈਕਿੰਡ, 136 ਚੱਲੀ ਹੋਈ ਆ ਕੰਪਨੀ ਰਿਕਾਰਡ ਨਾਲ।
ਹਾਂਜੀ, ਸੈਕੰਡ ਓਨਰ ਹੀ ਹੈ ਨਾ ਜੀ।
4 ਸਿਲੰਡਰ ਵਾਲੀ ਆ ਇਹ, ਉਹ 3 ਸਿਲੰਡਰ ਵਾਲੀ ਆ ਜੀ।
ਠੀਕ ਹੈ। ਅੱਛਾ ਜੀ, ਇਹ ਚਾਰ ਵਾਲ ਚ ਆ ਗਿਆ ਨੀ, ਆਲ ਓਰੀਜਨਲ।
ਹਾਂਜੀ ਹਾਂ, ਆਲ ਓਰੀਜਨਲ, ਬਹੁਤ ਸੋਹਣੀ ਗੱਡੀ ਆ।
ਠੀਕ ਹੈ ਜੀ। ਇਹ ਆ ਗਈ
ਰੇਟ ਇਹਦਾ ਸੀ 365।
365 ਜੀ। ਇਹ ਆ ਵੈਗਨਾਰ ਜੀ।
ਹਾਂਜੀ ਹਾਂ, ਛੋਟੇ ਜਿਹੇ ਬਜਟ 'ਚ ਨਾ ਦੇਖੋ, 1,25,000 ਰੁਪਏ ਦੀ ਗੱਡੀ ਆ ਇਹ, ਸਾਰੀ ਓਰੀਜਨਲ, 50 ਨੰਬਰ, ਸਾਰੀ ਓਰੀਜਨਲ ਗੱਡੀ ਆ।
ਹਾਂਜੀ, ਲੈ ਵੀ 1,25,000 ਰੁਪਏ ਦੀ, ਪੰਜਾਬ ਨੰਬਰ ਜਿਹੜੀ ਮੇਨ ਗੱਲ ਆ ਜੀ। ਲੈ ਵੀ ਸਾਰੀ ਓਰੀਜਨਲ ਗੱਡੀ ਹੈਗੀ।
ਓਨਰ ਸੈਕਿੰਡ ਆ, ਕੋਈ ਬਹੁਤੇ 5-6 ਓਨਰ ਨਹੀਂ ਹੈਗੀ।
ਸਹੀ ਗੱਲ ਹੈ। 2008 ਮਾਡਲ ਹੈਗੀ। ਇਹਦੀ ਪਾਸਿੰਗ ਹੈਗੀ ਹੈ?
ਹਾਂਜੀ ਹਾਂ, ਇਸ ਤਰ੍ਹਾਂ
ਜੇ ਪਾਸਿੰਗ ਦੀ ਗੱਲਬਾਤ ਕਰੀਏ ਜੀ, 27 ਤੱਕ ਪਾਸਿੰਗ ਹੈ ਜੀ।
ਪਾਸਿੰਗ ਇਹਦੀ ਹੈਗੀ ਆ 27 ਤੱਕ ਆ ਜੀ।
ਠੀਕ ਹੈ ਜੀ।
ਆਹ ਛੋਟੇ ਬਜਟ ਦੀ ਰੇਟ, ਇੱਕ ਉਹ ਪਰਾਂ ਖੜੀ ਆ ਸਾਡੇ ਕੋਲ 2,10,000 ਰੁਪਏ ਦੀਆਂ, 11 ਮਾਡਲ, ਵਧੀਆ ਗੱਡੀਆਂ ਨੇ ਪੂਰੀਆਂ।
ਹਾਂਜੀ ਹਾਂਜੀ, ਠੀਕ ਹੈ ਜੀ। 11 ਮਾਡਲ ਹੈ ਨਾ ਜੀ।
ਹਾਂਜੀ ਹਾਂ, ਪੰਜਾਬ ਨੰਬਰ ਮਿਲਦੀਆਂ ਨਹੀਂ, ਬਹੁਤ ਔਖੇ ਮਿਲਦੇ।
ਇਹ ਮਿੱਤਰੋ,
ਦੇਖੋ ਸਾਰੀ ਤੁਹਾਨੂੰ ਲੱਗ ਘਰੇਲੂ ਕਾਰ ਆ, ਦੇਖੋ ਆ ਫੇੜ ਹੋਈ ਆ ਦੇਖੋ।
ਇਹ ਘਰੇਲੂ ਕਾਰ ਹੋਊ ਮੈਨੂੰ ਲੱਗਦਾ ਤਾਂ, ਇਹ ਦੇਖਣ ਨੂੰ ਲੱਗਦੀ ਹੈ ਨਾ ਜੀ।
ਹਾਂਜੀ ਹਾਂ, ਆ ਵੀ ਘਰੇਲੂ ਆ, ਇਹ ਵੀ ਘਰੇਲੂ ਆ।
ਹਾਂਜੀ, ਇਹ ਕਿੰਨੇ ਰੁਪਏ ਦੀ ਕਾਰ ਹੈ ਜੀ ਇਹਦੀ?
ਇਹ ਹੈਗੀ ਆ 1,07,000 ਰੁਪਈਆ ਜੀ, 1,05,000 ਦੀ ਦੇ ਦੇਣਗੇ। 2007 ਮਾਡਲ ਗੱਡੀ ਆ, LXI ਹੈ।
ਠੀਕ ਹੈ, ਲੱਖ ਲੁੱਖ ਚ ਮਿਲ ਜੂ ਮੈਨੂੰ ਲੱਗਦਾ ਜੇ ਆਪਾਂ ਜ਼ਿਆਦੇ ਪ੍ਰੈਸ਼ਰ ਪਾਈਏ ਨਾ ਜੀ।
ਹੋ ਸਕਦਾ ਕਰ ਲਾਂਗੇ ਨਾ, ਪਾਓ ਪਾਓ ਪ੍ਰੈਸ਼ਰ, ਆਪਾਂ ਕਰਦੇ ਆ, ਕੋਈ ਨਹੀਂ। ਜਦੋਂ ਮਰਜ਼ੀ ਮੰਨ ਲਓ ਇਹ ਤੁਸੀਂ ਵੀਡੀਓ ਦੇਖੋਗੇ, ਜਦੋਂ ਮਰਜ਼ੀ ਤੁਸੀਂ ਕਾਲ ਕਰ ਸਕਦੇ ਹੋ ਨੀਚੇ ਦਿੱਤੇ ਨੰਬਰਾਂ ਤੇ, 3 ਨੰਬਰ ਦਿੱਤੇ ਹੋਣਗੇ ਥੱਲੇ, ਤੇ ਇਹ ਗੱਡੀ ਤੁਹਾਨੂੰ ਫੇਰ ਵੀ ਮਿਲ ਜੂ।
ਠੀਕ ਹੈ ਜੀ। ਠੀਕ ਆ,
ਇਹ ਨਾ ਸੋਚੋ ਵੀ ਮੇਲੇ ਦੀ ਸੀ ਇਹ, ਸਾਰਿਆਂ ਦੇ ਨੰਬਰ ਸਾਡੇ ਕੋਲ ਨੋਟ ਹੁੰਦੇ ਨੇ।
ਠੀਕ ਹੈ ਜੀ। ਤੇ ਬਾਕੀ ਇੱਧਰ ਆ ਜਾਈਏ ਆਪਾਂ, ਆਹ ਦਿਖਾ ਦਈਏ ਵੱਡੀਆਂ ਗੱਡੀਆਂ ਛੋਟੀਆਂ ਦੇ ਨਾਲ ਨਾਲ।
ਹਾਂਜੀ ਹਾਂ,
ਤੇ ਵੀ ਇਹ ਆ ਗਿਆ ਜੀ ਸਕੋਰਪੀਓ।
ਹਾਂਜੀ ਹਾਂ, ਸਕੋਰਪੀਓ S11 ਅੱਜ ਹੋਣਗੀਆਂ ਜੀ 7, 8, 10 ਗੱਡੀਆਂ ਹੋਣਗੀਆਂ ਮੈਨੂੰ ਲੱਗਦਾ।
ਇਹ ਕਿੰਨੀਆਂ ਗੱਡੀਆਂ ਹੁੰਦੀਆਂ ਨੇ ਆਪਣੇ ਕੋਲ ਇਸ time? ਅੱਜ ਕਿੰਨੀਆਂ ਨੇ ਸਕੋਰਪੀਓ? 7-8 ਗੱਡੀਆਂ ਹੋਣਗੀਆਂ, ਸਹੀ ਗੱਲ ਹੈ ਜੀ।
ਹਾਂਜੀ ਹਾਂ,
ਇਹ ਯੂਪੀ ਨੰਬਰ ਆ ਗਈ ਜਿਵੇਂ ਜੀ, ਇਹ NOC ਵਗੈਰਾ ਇਹਦੀ ਕਿਵੇਂ?
ਇਹ ਯੂਪੀ ਨੰਬਰ, NOC ਦੇ ਦਿੰਦੇ ਹੁੰਦੇ ਆ ਜੀ ਬਿਲਕੁਲ ਮੰਗਵਾ ਕੇ, ਉਹ ਸਾਡੀ ਜ਼ਿੰਮੇਵਾਰੀ ਹੁੰਦੀ ਆ, ਤੇ ਪੇਪਰਾਂ 'ਚ ਕੋਈ ਦਿੱਕਤ ਨਹੀਂ ਆਊਗਾ ਇਹਨੂੰ।
ਠੀਕ ਹੈ ਜੀ। ਪੇਪਰਾਂ 'ਚ ਕੋਈ ਦਿੱਕਤ ਨਹੀਂ ਆਊ, ਜਿਹੜੀ ਮੇਨ ਗੱਲ ਨੇ।
ਜਿਵੇਂ S10 ਹੈਗੀ, ਇਹ ਬਲੈਕ ਕਲਰ ਤਾਂ ਮਿਲਦੀ ਓ ਨਹੀਂ ਮਾਰਕੀਟ 'ਚ।
ਹਾਂਜੀ, ਬਲੈਕ ਨਹੀਂ ਮਿਲਦੀ, ਸਹੀ ਗੱਲ ਹੈ ਜੀ।
ਬਲੈਕ ਕਲਰ, ਵਾਈਟ ਕਲਰ ਸਾਡੇ ਕੋਲ ਉਹ ਖੜੀ ਆ 35 37,000 ਚੱਲੀ ਹੋਈ, 29,000 ਚੱਲੀ ਹੋਈ ਆ। ਇਹੋ ਜਿਹੀਆਂ ਗੱਡੀਆਂ ਬਹੁਤ ਵਧੀਆ ਵਧੀਆ ਕਾਰਾਂ ਖੜੀਆਂ ਨੇ।
ਲੈ ਵੀ 17 ਮਾਡਲ ਹੈਗੀ, ਇਹ ਕਿੰਨੀ ਹੈ ਜੀ?
70,000 ਜੀ।
11,70,000 ਰੁਪਏ ਡਿਮਾਂਡ ਕੀਤੀ ਹੋਈ ਹੈ ਨਾ ਜੀ।
ਹਾਂਜੀ ਹਾਂ, ਤਿਆਰ ਵਧੀਆ ਦੇਖੋ, ਲਾਏ ਲੂਏ ਬਹੁਤ ਸੋਹਣੇ ਪਾਏ ਨੇ ਗੱਡੀ ਨੂੰ।
ਬਾਕੀ ਮੌਕੇ ਤੇ ਮਾਨਤਾਨ। ਹਾਂ ਜੀ, ਬਹੁਤ ਸੋਹਣੀ ਗੱਡੀ ਹੈ ਜੀ।
ਬਹੁਤ ਵਧੀਆ ਗੱਡੀ।
ਹਾਂਜੀ, ਅੱਗੇ ਜੀ।
ਅਲਟੋ ਸਸਤੀ ਜੀ ਆ, ਗੱਡੀਆਂ ਸਾਡੇ ਕੋਲ ਬਹੁਤ, ਆਉਣ ਦਾ ਬੜਾ ਫਾਇਦਾ ਹੁੰਦਾ ਗਾਹਕ ਨੂੰ ਜੀ।
ਤੀਜੇ ਹੀ। ਹਾਂ, ਇਹ 80,000 ਰੁਪਏ ਦੀ, ਯਾਨੀ ਕਿ ਬਈ ਜੇ ਤੁਸੀਂ ਇੱਥੇ ਆਓਗੇ ਤੁਹਾਨੂੰ ਹਰੇਕ ਮੁੱਲ ਦੀ ਕਾਰ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋਗੇ।
70-75 ਹਜ਼ਾਰ ਦੀ ਮਿਲ ਜਾਣੀ ਹੈ ਜੀ।
ਠੀਕ ਹੈ ਜੀ। ਆਉਣਾ ਕਿੱਥੇ ਪਊ, ਆਪਾਂ ਇੱਕ ਵਾਰ ਫੇਰ ਦੱਸ ਦਿਓ।
ਹਾਂਜੀ ਹਾਂ, ਇਹ ਅਮਰਗੜ੍ਹ ਅਮਰਗੜ੍ਹ ਆਪਣਾ ਪੂਡਾ ਕਲੋਨੀ ਦੇ ਸਾਹਮਣੇ ਸਾਡਾ ਦਫ਼ਤਰ ਆ, ਸਾਹਮਣੇ ਤੁਸੀਂ ਦੇਖ ਰਹੇ ਹੋ, ਤੇ ਉੱਥੇ ਪਹੁੰਚੋ।
ਹਾਂਜੀ, ਠੀਕ ਹੈ ਜੀ, ਉਹ ਸਾਹਮਣੇ ਦਫ਼ਤਰ ਹੈ। ਠੀਕ ਹੈ ਜੀ। ਇਸ ਤੋਂ ਬਿਨਾਂ ਜੇ ਆਪਾਂ ਆਉਣਾ ਹੋਵੇ ਹੋਰ ਫੇਰ ਜੀ?
ਹਾਂ, ਇਸ ਤੋਂ ਬਿਨਾਂ ਜਿਵੇਂ ਜੇ ਤੁਸੀਂ ਸੰਗਰੂਰ ਨੇੜੇ ਦੇ ਹੋ ਤਾਂ ਸੰਗਰੂਰ ਸਾਡਾ ਦਫ਼ਤਰ ਹੈਗਾ ਨਾਨਕਿਆਂ ਚੌਂਕ 'ਚ। ਬਰਨਾਲੇ ਜੇ ਤੁਸੀਂ ਹੰਡਾਇਆ ਜਾਂ ਤਪੇ ਤੋਂ ਜਾਂ ਰਾਮਪੁਰਾ ਫੂਲ ਮਾਨਸਾ ਕੰਨੀ ਦੇ ਹੋ ਤਾਂ ਬਰਨਾਲੇ ਸਾਡਾ ਮੇਨ ਰੋਡ 'ਤੇ ਜੀ ਮੋਲ ਦੇ ਨਾਲ ਦਫ਼ਤਰ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਜੇ ਲੁਧਿਆਣੇ ਏਰੀਏ ਦੇ ਹੋ ਤਾਂ ਪਹੀੜ ਸਾਡਾ ਦਫ਼ਤਰ ਹੈਗਾ, ਲੁਧਿਆਣੇ ਏਰੀਏ ਨੂੰ ਟੱਚ ਕਰਦਾ, ਰਾਏਕੋਟ ਏਰੀਏ ਨੂੰ ਸਾਰੇ ਨੂੰ ਟੱਚ ਕਰ ਜਾਂਦਾ ਉਹ।
ਜੀ ਠੀਕ ਹੈ ਜੀ, ਪੂਰਾ ਪੰਜਾਬ ਯਾਨੀ ਕਿ ਆਪਾਂ ਕਰ ਲਿਆ ਕਵਰ ਹੈ ਨਾ, ਘੇਰ ਲਿਆ।
ਪੂਰਾ ਘੇਰ ਲੱਗੇ ਹੈ ਜੀ। ਹੁਣ ਅਮਰਗੜ੍ਹ ਖੜੇ ਆਪਾਂ, ਠੀਕ ਹੈ।
ਸਹੀ ਗੱਲ ਹੈ।
ਇੱਧਰ
ਖਰਚਾ ਖੁਰਚਾ ਉਰੇ ਕਿਵੇਂ ਹੁੰਦਾ ਜੇ ਉਰੇ ਕੋਈ ਵੀਰ ਆਉਂਦਾ?
ਕੋਈ ਖਰਚਾ ਨਹੀਂ ਜੀ, ਕੋਈ ਅਸੀਂ ਐਕਸਪੈਂਸਿਸ ਨਹੀਂ ਹੈਗੇ ਸਾਡੇ ਕਿਸੇ ਵੀ ਤਰ੍ਹਾਂ ਦੇ, ਤੁਸੀਂ ਫ੍ਰੀ ਆਓ, ਬਲਕਿ ਖਾਣਾ ਪੀਣਾ ਤੁਹਾਨੂੰ ਦੇਵਾਂਗੇ, ਨਾਲ ਲੱਕੀ ਡਰਾ 'ਚ ਵੀ ਭਾਗ ਲੈਣ ਦਾ ਮੌਕਾ ਦੇਵਾਂਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲੈ ਵੀ ਕੇ ਆ ਗਈ ਜੀ ਲੀਵਾ ਜੀ, ਦੱਸੋ ਇਹਦੇ ਬਾਰੇ ਜੀ।
ਇੱਧਰ ਨੂੰ ਮਾਰੋ ਆਉਂਦੇ ਉੱਥੇ। ਹਾਂਜੀ ਹਾਂ, ਇਹ ਲੀਵਾ 15 ਮਾਡਲ ਆਈ, ਇੱਕੋ ਇੱਕ ਹੈ ਮੇਲਾ ਲੁੱਟਣ ਨੂੰ।
ਅੱਛਾ ਜੀ, ਇੱਕੋ ਹੀ ਗੱਡੀ ਆਈ ਹੈ ਜੀ?
ਹਾਂਜੀ, 15 ਇੱਕੋ ਹੀ ਗੱਡੀ ਆਈ ਹੈ ਜੀ।
ਲੈ ਵੀ ਇੱਕੋ ਹੀ ਗੱਡੀ।
ਲੀਵਾ ਮਿਲ ਵੇਚਦੇ ਹੀ ਨਹੀਂ ਕੋਈ, ਪਤਾ ਨਹੀਂ ਕੀ ਗੱਲ।
ਅੱਛਾ ਜੀ, ਇਹ ਕਾਰਨ ਕੀ ਹੈ ਜੀ ਨਾ ਵੇਚਣ ਦਾ ਜੀ?
ਹਾਂਜੀ ਹਾਂ, ਕਾਰਨ ਤਾਂ ਇਹਦੀ ਮਤਲਬ ਪਰਫਾਰਮੈਂਸ ਹੈ ਜੀ, ਉਹੀ ਗੱਲ ਹੈ ਵੀ ਇਹਦਾ ਇੰਜਣ, ਇਹਦੀ ਸੇਫਟੀ ਬੜੀ ਜ਼ਬਰਦਸਤ।
ਅੱਛਾ ਜੀ, ਹਾਂਜੀ, ਠੀਕ ਹੈ ਜੀ। ਤੇ ਪੇਂਟ ਪੂੰਟ ਦੀ ਜੇ ਗੱਲਬਾਤ ਕਰੀਏ, ਓਰੀਜਨਲ ਪੇਂਟ ਲੱਗ ਰਿਹਾ ਨਾ ਜੀ, ਮਾੜੀ ਮੋਟੀ ਹੁੰਦੀ ਹੈ ਜੀ।
ਪੇਂਟ ਤਾਂ ਓਰੀਜਨਲ ਹੀ ਲੱਗ ਰਹੀ ਹੈ ਸਾਰੀ ਇਹ, ਮਾੜੀ ਮੋਟੀ ਕੋਈ ਟੱਚਿੰਗ ਹੋ ਸਕਦੀ ਹੈ ਤਾਂ ਮੰਨ ਲੈਂਦੇ, ਕੋਈ ਐਕਸੀਡੈਂਟ ਵਗੈਰਾ ਨਹੀਂ ਹੈਗੀ।
ਠੀਕ ਹੈ ਜੀ, ਮੇਜਰ ਤਾਂ ਨਹੀਂ ਹੁੰਦੀ ਉਰੇ ਕੋਈ ਆਪਣੇ ਕੋਲੇ ਗੱਡੀ ਜੇ ਕੋਈ?
ਨਹੀਂ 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 ਨਹੀਂ, ਨਾ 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 ਨਾ, ਇਹੀ ਅਸੀਂ ਉਹ ਨਹੀਂ ਹੁੰਦਾ।
ਠੀਕ ਹੈ ਜੀ। ਲੈ ਵੀ ਇੱਕ 3,75,000 ਜੀ।
ਰੇਂਜ ਵੀ 375 ਦੀ ਆ ਸਾਰੀ, ਜਾਇਜ਼ ਰੇਟ ਹੂੰ।
ਇਹ ਜੀ
ਤੇ
ਇੱਕ ਇਹ ਆ ਗਈ ਜੀ
ਇਹ ਆ ਗਈ ਜੀ ਬੈਂਟੋ 2016, ਤੇ ਵਧੀਆ ਗੱਡੀ ਆ, ਟੌਪ ਮਾਡਲ 'ਚ, ਹਾਈ ਲਾਈਨ 'ਚ,
16 ਜੀ। ਠੀਕ ਹੈ ਜੀ, ਸਹੀ ਗੱਲ ਹੈ ਜੀ, ਗੱਡੀ ਸਾਫ਼ ਪਈ ਹੈ ਨਾ ਜੀ।
16 ਮਾਡਲ ਹੈ। ਨੰਬਰ ਲਾ ਕੇ 5.25 ਦੀ ਪੈ ਜਾਣੀ ਆ। ਗੱਡੀ ਬਿਲਕੁਲ ਨਵੀਂ ਦੇਖੋ, ਜਮਾ ਨਵੀਂ, ਮੇਰੀ ਫੇਵਰੇਟ ਕਾਰ ਹੈ।
ਲੈ ਵੀ ਹਾਂ ਜੀ, ਹੈਵੀ ਬਹੁਤ ਹੁੰਦੀਆਂ ਨੇ ਗੱਡੀਆਂ ਨਾ ਜੀ।
ਹਾਂਜੀ ਹਾਂ, ਆਹ ਕਰੇਟਾ ਦੇਖੋ ਤੁਸੀਂ, ਦੇਖੋ ਹਨਾ, ਪਹਿਲੇ ਨਾਂ ਦੀ ਗੱਡੀ ਆ, ਪੰਜਾਬ ਨੰਬਰ।
ਲੈ ਵੀ ਕਰੇਟਾ ਆ ਗਈ ਜੀ, ਪੰਜਾਬ ਨੰਬਰ ਆ। ਠੀਕ ਆ।
ਮਤਲਬ ਬਹੁਤ ਗੱਡੀਆਂ ਇਹੋ ਜਿਹੀਆਂ ਹੈਗੀਆਂ ਨੇ ਜਿਹੜੀਆਂ ਮਤਲਬ ਮਾਰਕੀਟ 'ਚ ਦੇਖਣ ਨੂੰ ਨਹੀਂ ਮਿਲਦੀਆਂ, ਗਾਇਬ ਹੀ ਹੋਈਆਂ ਪਈਆਂ ਨੇ।
ਅੱਛਾ ਜੀ।
ਬਹੁਤ ਵਧੀਆ, ਆਹ ਗੱਡੀਆਂ ਮਿਲਦੀਆਂ ਨਹੀਂ ਜਲਦੀ। 18 ਮਾਡਲ ਗੱਡੀ ਆ ਇਹ, 9.5 ਲੱਖ, 8.5 ਲੱਖ ਰੁਪਏ ਦੀ।
ਇਹ 18 ਮਾਡਲ ਆ ਗਈ, 8.5 ਲੱਖ ਜੀ।
ਹਾਂਜੀ, ਉਧਰੋਂ ਆਪਾਂ ਤੁਹਾਨੂੰ ਪਿੱਛੋਂ ਦਿਖਾਉਂਦੇ ਹਾਂ ਗੱਡੀਆਂ।
PV number ਆ ਗਿਆ ਜੀ।
ਆਹ ਦੇਖੋ ਸਵਿਫਟਾਂ, ਆਹ ਬਰੀਜ਼ਾ ਆਪਣੀ, ਵਰਨਾ, ਬਰੀਜ਼ਾ, ਵਰਨਾ, ਇਕੋ ਸਪੋਰਟਸ, ਉਹ ਦੇਖੋ ਇੱਕ ਹੋਰ ਆ ਗਈ ਬਲੈਕ ਹਨਾ ਦੂਜੀ।
ਹਾਂ, ਬਰੀਜਾ ਆ ਗਈ ਜੀ। ਬਰੀਜਾ ਖਾਸੀ ਆਈ ਉਹਨਾਂ ਨਾ। ਹਾਂਜੀ, ਠੀਕ ਹੈ ਜੀ, ਆ ਗਏ।
ਮਤਲਬ ਭਰਿਆ ਪਿਆ, ਆਓ ਤਾਂ ਸਹੀ ਤੁਸੀਂ ਇੱਕ ਵਾਰੀ ਦੇਖੋ ਸਹੀ ਨਜ਼ਾਰਾ।
ਸਹੀ ਗੱਲ ਹੈ ਜੀ। ਇਹ ਵੀ ਫਿਗੋ ਆ ਗਈ ਨਾ ਜੀ।
ਹਾਂਜੀ, ਆ ਫਿਗੋ, ਇਹ ਪੈਟਰੋਲ 'ਚ ਹੈ ਜੀ, ਬਹੁਤ ਵਧੀਆ ਗੱਡੀ ਆ ਇਹ।
ਠੀਕ ਹੈ ਜੀ।
ਪੈਟਰੋਲ ਕੋਈ ਲੈਣ ਦਾ ਭਰਾ ਸਾਡਾ ਕੋਈ ਸ਼ੌਕੀਨ ਹੁੰਦਾ ਗਾ।
ਇਹ ਦੂਜੇ ਓਨਰ ਆ ਜੀ, 14 ਮਾਡਲ ਹੈ ਨਾ ਜੀ।
ਹਾਂਜੀ ਹਾਂਜੀ, 14 ਮਾਡਲ ਆ, 14 ਮਾਡਲ ਇਹ ਆਲਟੋ ਆ, ਇਹ 240 ਕੁ ਦੀ ਰੇਂਜ 'ਚ ਪੈ ਜੂਗੀ ਇਹ।
ਇਹ ਆਲਟੋ ਜੀ। ਠੀਕ ਹੈ ਜੀ। ਇਹ ਆ ਗਈ ਬਲੈਰੋ ਜੀ, ਪੰਜਾਬ ਨੰਬਰ ਜੀ।
ਬਲੈਰੋ 2000, ਹਾਂਜੀ ਹਾਂ, 2010 ਮਾਡਲ ਹੈ, 12 ਦੀ ਰਜਿਸਟਰਡ ਹੈ ਜੀ।
ਅੱਛਾ ਜੀ,
ਆਹ ਵਰਨਾ, ਆਹ ਆਪਣੀ ਡਿਜ਼ਾਇਰ ਮਿਲਦੀ ਹੀ ਨਹੀਂ।
ਠੀਕ ਹੈ। ਅੱਛਾ ਜੀ,
ਡਿਜ਼ਾਇਰ ਪਹਿਲੇ ਨਾਂ ਦੀ ਗੱਡੀ ਆ, ਦੇਖੋ ਨੰਬਰ ਪੰਜਾਬ ਹੈ। ਹੋਰ ਇੰਨੀਆਂ ਸੋਹਣੀਆਂ ਗੱਡੀਆਂ ਕਿੱਥੇ ਮਿਲਦੀਆਂ ਨੇ।
ਪੰਜਾਬ ਨੰਬਰ ਆ, ਪਹਿਲੇ ਨਾਂ ਜੀ।
5 ਲੱਖ ਰੁਪਏ ਡਿਮਾਂਡ ਆ, ਬਾਕੀ ਉਹ ਕਰ ਦਾਂਗੇ ਕੋਈ ਨਹੀਂ ਜੋ ਹੋਊਗਾ ਜੀ।
ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ ਹੈ ਜੀ। ਲੈ ਵੀ ਹਰੇਕ ਤਰ੍ਹਾਂ ਦੀ ਗੱਡੀ ਮਿਲੂ।
ਅਮੇਜ਼ 100% ਲੋਨ ਵਾਂਗੂ ਹੋ ਜੂ ਇਹ ਤੇ।
ਇੱਕ ਇਹ ਆ ਗਈ ਮੈਂ 100% ਲੋਨ ਜੀ, ਪੱਕੀ ਗੱਲ ਹੈ ਜੀ।
ਹੋਰ ਹੀ 15, ਉਹ ਦੇਖੋ 16 ਦੀ ਰਜਿਸਟਰਡ ਆ ਇਹ, 15 ਮਾਡਲ ਆ ਉਹ।
ਹਾਂਜੀ, ਲੈ ਵੀ ਲੋਨ ਇੱਥੇ ਹੀ ਹੋਊਗਾ, ਯਾਨੀ ਕਿ ਤੁਸੀਂ 2 ਘੰਟੇ 'ਚ ਗੱਡੀ ਲੈ ਕੇ ਜਾ ਸਕਦੇ ਹੋ, ਹਨਾ ਜੀ।
ਹਾਂ ਬਿਲਕੁਲ ਬਿਲਕੁਲ, 12 ਮਾਡਲ ਹੈ ਜੀ, VDI।
ਇੱਕ ਇਹ ਆ ਗਈ। ਹਾਂਜੀ, VDI 12 ਮਾਡਲ ਜੀ, ਤਿੰਨ।
ਹਾਂਜੀ ਹਾਂ, 3.15 ਕੁ ਦੀ ਰੇਂਜ 'ਚ ਹੈ।
ਠੀਕ ਹੈ ਜੀ। ਲਾਏ ਲੂਏ ਪਏ ਹੋਏ ਨੇ ਨਾ ਜੀ।
ਇਹ 16 ਮਾਡਲ ਹੈ ਜੀ ਇਹ।
ਠੀਕ ਹੈ ਜੀ, ਗੱਡੀ ਸਾਫ਼ ਹੈ।
ਹਾਂ, 4,70,000 ਰੁਪਏ ਦੀ ਆ।
5 ਲੱਖ ਰੁਪਏ, 4.70 ਦੀ ਕਹਿੰਦੇ ਨੇ ਬਾਈ, ਦੇ ਦਾਂਗੇ।
ਠੀਕ ਹੈ ਜੀ।
VDI ਹੈ।
ਇਹ ਵਿਕਣ ਵਾਸਤੇ ਹੈਗੀ ਉਹਨਾਂ ਨਾ ਸਾਰੀਆਂ ਗਾਹਕ ਦੀਆਂ ਗੱਡੀਆਂ ਨੇ।
ਸਿਆਜ। ਹਾਂਜੀ ਹਾਂ, ਸਿਆਜ ਹਾਂ, ਗਾਹਕ ਦੀਆਂ ਗੱਡੀਆਂ ਨੇ ਜੀ। ਆਹ ਪੈਟਰੋਲ ਹੈ ਜੀ, ਪੈਟਰੋਲ ਨਹੀਂ ਸਵਿਫਟ ਮਿਲਦੀ ਜਲਦੀ।
ਠੀਕ ਹੈ। ਹਾਂ ਜੀ।
ਬਹੁਤ ਵਧੀਆ ਗੱਡੀ ਹੈ ਪੈਟਰੋਲ ਵਾਲੀ।
ਕਿੰਨੇ ਮਾਡਲ ਹੋ ਗਈ? 16 ਮਾਡਲ ਜੀ, ਪਹਿਲੇ ਨੌ ਦੀ।
2016 ਮਾਡਲ ਹੈ ਇਹ, ਪਹਿਲੇ ਨਾਂ ਦੀ ਕਾਰ ਹੈ, 78,000 ਚੱਲੀ ਹੋਈ ਹੈ, ਪੰਜਾਬ ਨੰਬਰ।
ਲੈ ਵੀ ਚੱਲੀ ਵੀ ਕੁਛ ਨਹੀਂ ਹੋਈ ਹੈਗੀ।
ਹੋਂਡਾ ਸਿਟੀ ਉਹ ਤੁਸੀਂ ਉੱਧਰ ਦੇਖੀ ਆ ਸਨਰੂਫ ਵਾਲੀ, ਕਾਹ ਖੜੀ ਆ 14।
ਹਾਂ ਹਾਂਜੀ। ਇਹ ਬਿਨਾਂ ਸਨਰੂਫ ਤੋਂ ਆ ਗਈ ਜੀ।
ਹਾਂਜੀ, ਇਹ ਵਿਦਆਊਟ ਸਨਰੂਫ ਹੈ, 4.25 ਦੀ ਆ, ਉਹ 4.60 65 ਦੀ ਸੀ।
ਪੰਜਾਬ ਨੰਬਰ ਆ ਗਈ ਜੀ।
ਹਾਂਜੀ ਹਾਂ, ਇਹ ਅਲਟੋ ਆ ਗਈ ਜੀ, 10 ਮਾਡਲ ਆ, 1,85,000 ਰੁਪਏ ਦੀ, ਪਹਿਲੇ ਨਾਂ ਦੀ ਕਾਰ।
ਇਹ ਜੀ ਆਲਟੋ ਆ ਗਈ ਜੀ। ਠੀਕ ਹੈ ਜੀ। ਇਹ ਗਰਮੀਆਂ 'ਚ ਅੱਗੇ ਕੰਮ ਆਊ ਮੈਨੂੰ ਲੱਗਦਾ ਅਗਲੇ ਮਹੀਨੇ ਨਾ, ਇਹ ਵੀ ਚੱਲਣਗੇ।
ਬਹੁਤ ਆ ਹੁਣ ਅਗਲੇ ਮਹੀਨੇ ਬਸ ਇਹੀ ਚੱਲਣਗੀਆਂ। ਅਲਟੋ ਅਗਲਾ ਕਹਿੰਦਾ ਗਰਮੀ ਤੋਂ ਬਚੀਏ ਕਿਸੇ ਲੋਟ, ਏਸੀ ਉਸੀ ਲਾਈਏ।
ਹਾਂ ਸਹੀ ਗੱਲ ਹੈ। ਕੇ 10 ਆ ਗਈ।
ਆਹ ਅਲਟੋ ਫਿਰ ਖੜੀ 22,000 ਚੱਲੀ ਸੀ ਦੇਖੋ, 16 ਮਾਡਲ ਗੱਡੀ, ਪਹਿਲੇ ਨਾਂ ਦੀ ਗੱਡੀ ਆ, 22,000 ਹੀ ਚੱਲੀ ਆ, ਨਾਲ ਦੇ ਟਾਇਰ।
ਅੱਛਾ ਠੀਕ ਹੈ ਜੀ। ਪਹਿਲੇ ਨਾ ਓਨਲੀ 22,000 ਜੀ।
ਹਾਂਜੀ ਹਾਂ, ਲਾਏ ਪਏ ਹੋਏ ਨੇ ਜਮਾਂ ਹੀ।
ਇਹ ਘਰੀ ਖੜਾਤੀ ਮੈਨੂੰ ਲੱਗਦਾ ਕਿਸੇ ਨੇ ਖਰੀਦ ਕੇ ਨਹੀਂ।
ਬਸ ਉਹੀ ਕੰਮ ਹੈ, 3 ਕੁ ਲੱਖ ਦੀ ਰੇਂਜ 'ਚ ਹੈ ਸਾਰੀ, ਰੇਟ ਵੀ ਜਾਇਜ਼ ਆ।
ਹਾਂ ਜੀ। ਇਹ ਆ ਉੱਚਾ ਮਾਡਲ ਆ ਗਿਆ ਨਾ ਜੀ, 20 ਮਾਡਲ ਹੀ।
ਪੈਟਰੋਲ ਆ ਗਈ ਜੀ ਇਹ 20 ਮਾਡਲ।
ਇਹ ਵੀ 20 ਮਾਡਲ ਆ ਗਈ, ਪੰਜਾਬ ਨੰਬਰ ਆ ਗਈ, 6-10 ਕੁ ਦੀ ਰੇਂਜ।
ਹਾਂਜੀ ਹਾਂ, 50 ਨੰਬਰ, 6-10 ਕੁ ਦੀ ਰੇਂਜ 'ਚ। ਸਿਆਜ ਦੇਖੋ, ਬੜੀਆਂ ਸੋਹਣੀਆਂ ਸੋਹਣੀਆਂ ਗੱਡੀਆਂ ਨੇ ਦੋਨੋਂ।
ਹਾਂਜੀ ਹਾਂਜੀ।
ਤੇ 2018 ਗਈ ਉਹ 2017, ਦੋਨੇ ਅਲਫਾ ਮਾਡਲ 'ਚ ਨੇ।
ਦੋਨੇ ਅਲਫਾ ਮਾਡਲ ਦੇ ਨੇ।
5.25 5.25 ਨੇੜੇ ਤੇੜੇ ਜਿਹੇ ਰੇਟ 'ਚ।
ਇਹ ਵੀ 5.25 ਲੱਖ ਦੀ ਗੱਡੀ ਹੈਗੀ।
ਹਾਂਜੀ ਹਾਂ, ਡਿਜ਼ਾਇਰ ਡੀਜ਼ਲ, ਛੋਟੇ ਮਾਡਲ 'ਚ ਦੇਖੋ ਮਿਲਦੀਆਂ ਨਹੀਂ, 11 ਮਾਡਲ ਹੈ, 2.30 ਦੀ ਬਸ, ਜਮਾਂ ਜਾਇਜ਼ ਰੇਟ।
ਤੇ ਇਹ ਆ ਗਈ ਜੀ ਡਿਜ਼ਾਇਰ ਆ ਗਈ ਜੀ। ਠੀਕ ਹੈ ਜੀ। ਇੱਕ ਇਹ ਆ ਗਈ ਜੀ ਝੋਟਾ ਆ ਗਏ, ਪੰਜਾਬ ਨੰਬਰ ਜੀ।
ਹਾਂਜੀ, 11 ਮਾਡਲ ਝੋਟਾ ਜੀ। ਥੋੜ੍ਹੇ ਜਿਹੇ ਪੈਸੇ ਲਾ ਕੇ ਬੰਦਾ ਐ ਕਹਿੰਦਾ ਵੀ ਫੋਰਚੂਨਰ ਮਿਲ ਜੇ, 7 ਕੁ ਲੱਖ ਰੁਪਏ, 7 ਲੱਖ ਜੀ ਬਸ।
ਠੀਕ ਹੈ ਜੀ। ਕਿੰਨੇ ਰੁਪਏ ਲਾ ਕੇ ਜੀ? ਠੀਕ ਹੈ ਜੀ। ਲੋਨ ਕਿੰਨਾ ਹੋ ਜੂ ਜੇ ਆਪਾਂ ਲੋਨ ਦੀ ਗੱਲਬਾਤ ਕਰੀਏ?
ਇਹ ਤੇ ਲੋਨ ਹੋ ਜੂ 11 ਮਾਡਲ ਤੇ 5 ਕੁ ਲੱਖ ਦਾ ਹੋ ਜੂ।
ਠੀਕ ਹੈ ਜੀ। 2 ਕੁ ਲੱਖ ਰੁਪਏ ਦੇ ਕੇ, ਯਾਨੀ ਕਿ 2, 2.25 ਲੱਖ ਰੁਪਏ ਦੇ ਕੇ ਵੀ ਗੱਡੀ ਲੈ ਕੇ ਜਾ ਸਕਦੇ ਹੋਗੇ।
ਹਾਂਜੀ ਹਾਂ, ਬਿਲਕੁਲ ਬਿਲਕੁਲ। ਹਾਂ, ਆਟੋਮੈਟਿਕ ਸਵਿਫਟ ਆਟੋਮੈਟਿਕ ਹੈ ਜੀ, 18 ਮਾਡਲ।
ਹਾਂਜੀ ਠੀਕ ਹੈ ਜੀ। ਨੰਬਰ ਦੇਖੋ ਕਿੰਨਾ ਘੈਂਟ ਆ ਜੀ, PB 91 91 40।
ਹਾਂ, 91 91 40।
ਠੀਕ ਹੈ ਜੀ। ਇਹ ਕਿੰਨੇ ਰੁਪਏ ਦੀ ਗੱਡੀ ਹੈ ਜੀ?
ਇਹ ਆਪਾਂ ਨੂੰ ਪੈਂਦੀ ਆ ਲਗਭਗ 6 ਕੁ ਲੱਖ ਰੁਪਏ ਦੀ, 5 6 ਕੁ ਲੱਖ ਦੀ ਪੈ ਜਾਣੀ, 6.25 ਮੰਗਿਆ ਹੋਇਆ, 6 ਕੁ ਲੱਖ ਦੀ ਰੇਂਜ।
ਹਾਂਜੀ, 6 ਕੁ ਲੱਖ ਦੀ ਜੀ। ਇਹ ਵੀ ਮਿੱਤਰੋ ਆ ਜਾਓ ਨਾ ਜੇ ਤੁਸੀਂ ਕਿਸੇ ਵੀ ਮੇਰੇ ਵੀਰ ਨੂੰ ਗੱਡੀਆਂ ਚਾਹੀਦੀਆਂ ਨੇ।
ਕਰੇਟਾ ਆ ਗਈ ਜੀ, ਕਰੇਟਾ ਦੇਖੋ 75,000 ਪਹਿਲੇ ਨਾਂ ਦੀ, 50 ਨੰਬਰ, ਪਹਿਲੇ ਨਾਂ ਦੀ ਦੇਖੋ, ਜਲੰਧਰ ਨੰਬਰ, ਲਾਈ ਨਵੀਂ ਗਰਿੱਲ ਚ ਆ ਇਹ, ਟਾਇਰ ਨਵੇਂ ਜੀ ਜਮਾ, ਦੇਖੋ ਨਵੀਂ ਗਰਿੱਲ ਚ ਆ।
ਹਾਂਜੀ, ਪੰਜਾਬ ਨੰਬਰਾਂ ਵਾਲੇ ਅਲਾਏ ਵੀਲ ਪਏ ਹੋਏ ਨੇ ਜੀ। ਟਾਇਰ ਟੂਰ ਕਿਵੇਂ ਨੇ ਜੀ? ਹਾਂਜੀ, ਜਮੀ ਨਵੇਂ ਟਾਇਰ ਨੇ ਨਾ ਜੀ। ਹਾਂ ਜੀ, ਸਹੀ ਗੱਲ ਹੈ ਜੀ।
ਤੇ 9 ਕੁ ਲੱਖ ਰੁਪਏ ਦੀ ਰੇਂਜ ਚ ਪਊਗੀ ਇਹ।
ਲਿਆ ਦਿਖਾ ਦਈਏ, ਆ ਲਾਸਟ ਕਾਰ ਦਿਖਾ ਦਈਏ ਜੀ,
ਇਹ ਟੀਓਸ, ਹਾਂਜੀ ਹਾਂ, 2014 ਮਾਡਲ ਹੈ ਜੀ ਇਹ,
ਵਿੱਚੋਂ ਦਿਖਾਓ ਸਰ ਨਾ ਲੈ ਵਿੱਚੋਂ।
VD model ਚ ਆ ਸਾਰੀ, ਮਤਲਬ ਓਕੇ ਕਾਰ ਆ ਬਿਲਕੁਲ।
ਠੀਕ ਹੈ ਜੀ। ਇਹ ਗੱਡੀ ਗਾਹਕ ਦੀ ਹੈ ਜਾਂ ਫਿਰ ਕਿਵੇਂ?
ਗਾਹਕ ਦੀ ਜੀ, ਗਾਹਕ ਦੀ ਆਈ ਹੈ।
ਗਾਹਕ ਦੀ। ਲੈ ਵੀ ਦੇਖ
ਪਹਿਲਾਂ ਜਿਹੜੇ ਸਾਧਰੇ ਆਏ ਨੇ ਗਾਹਕ, ਉਹਨਾਂ ਦੀ ਗੱਡੀਆਂ ਮੂਹਰੇ ਲਵਾਈਆਂ ਸਾਡੇ, ਇਹ ਨਹੀਂ ਤਾਂ ਕਿਹਾ ਵੀ ਸਾਡੀਆਂ ਆਪਦੀਆਂ ਗੱਡੀਆਂ ਖੜਨ ਮੂਹਰੇ, ਸਿਸਟਮ 'ਚ ਰੱਖਿਆ ਹੋਇਆ।
ਉਹਨਾਂ ਦੀ। ਠੀਕ ਹੈ, ਠੀਕ ਹੈ ਜੀ, ਸਹੀ ਗੱਲ ਹੈ ਜੀ। ਪਹਿਲਾਂ ਵਿਕ ਜਾਣਗੀਆਂ ਮੈਨੂੰ ਲੱਗਦਾ ਮੂਹਰੇ ਆ ਕੇ ਜੀ।
ਹਾਂਜੀ, ਉਹ ਹੋ ਜਾਂਦਾ ਨਾ ਕਈ ਵਾਰੀ ਵੀ ਨੇੜੇ ਜੇ ਬੈਠੇ ਆ ਜੀ ਇੱਥੇ ਜਲਦੀ ਕੰਮ।
ਹੋ ਜਾਂਦਾ ਜੀ, ਸਹੀ ਗੱਲ ਹੈ। ਲੈ ਵੀ ਮਿੱਤਰੋ ਆ ਜਾਓ ਅਮਰਗੜ੍ਹ ਦੇ ਵਿੱਚ ਦੂਜੇ ਐਤਵਾਰ ਨੂੰ ਨਾ ਜੀ।
ਹਾਂਜੀ ਹਾਂ, ਮਹੀਨੇ ਦਾ ਦੂਜਾ ਐਤਵਾਰ ਆਓ, ਜਿਵੇਂ ਹੁਣ 9 ਤਰੀਕ 9 ਮਾਰਚ ਨੂੰ ਤੁਸੀਂ ਸਾਡੇ ਕਾਰ ਮੇਲੇ 'ਚ ਅਗਲੇ 'ਚ ਆ ਸਕਦੇ ਹੋ, ਮਹੀਨੇ 'ਚ ਇੱਕ ਜੀ।
ਠੀਕ ਹੈ ਜੀ, ਠੀਕ ਹੈ ਜੀ। ਇੱਕੇ ਹੋਇਆ ਕਰੂਗਾ ਇਸ ਮਹੀਨੇ ਦੇ ਵਿੱਚ? ਠੀਕ ਹੈ, ਵਧਾ ਦਿਓ ਮੈਨੂੰ ਲੱਗਦਾ ਅੱਗੇ ਬਾਅਦ ਤੋਂ ਮੈਨੂੰ ਲੱਗਦਾ ਵਧਾਉਣਾ ਪਊਗਾ।
ਨਹੀਂ, ਬਹੁਤ ਬਹੁਤ ਕੁਛ ਕਰਨਾ ਪੈਂਦਾ ਜੀ, ਐ ਫਿਰ ਇੱਕ ਦਿਨ ਮਿਲੀਏ ਤਾਂ ਵਧੀਆ ਰਹਿੰਦਾ, ਕੰਮ ਹੋਰ ਵੀ ਬਹੁਤ, 4 ਬ੍ਰਾਂਚਾਂ ਚਲਾਉਣੀਆਂ ਨੇ ਤੇ ਔਖਾ ਹੋ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਲੈ ਵੀ ਮਿੱਤਰੋ ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗੇ ਨੇ, ਜੇ ਤੁਸੀਂ ਕੋਈ ਵੀ ਕਾਰ ਖਰੀਦਣੀ ਹੋਊਗੀ ਤੇ ਵੇਚਣੀ ਹੋਊਗੀ ਤਾਂ ਬਈ ਤੁਸੀਂ ਇਹ ਨੰਬਰਾਂ ਤੇ ਕਾਲ ਕਰਕੇ ਕੁਝ ਵੀ ਕਾਰ ਤੁਸੀਂ ਵੇਚ ਸਕਦੇ ਹੋ। ਠੀਕ ਹੈ ਬਾਈ ਜੀ, ਧੰਨਵਾਦ, ਧੰਨਵਾਦ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।